ਸਤਿਗੁਰੂ ਜੀ ਦੀ ਕਿਰਪਾ ਦੁਆਰਾ ਸਤ ਸੰਗਤ ਦੀਆਂ ਘੜੀਆਂ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਅੱਜ ਦਾ ਇਹ ਦੀਵਾਨ Bhai Amandeep Singh ji, ਇਸ ਜਥੇ ਨੇ ਤਕਰੀਬਨ 6 ਮਹੀਨੇ ਆਪ ਸੰਗਤਾਂ ਦੀ ਸੇਵਾ ਕੀਤੀ ਹੈ। ਅੱਜ ਇਹਨਾਂ ਦਾ ਇਹ ਆਖਰੀ ਦੀਵਾਨ ਸੀ। ਸਵੇਰੇ ਵਾਪਸੀ ਫਲਾਈਟ ਹੈ ਇਹਨਾਂ ਦੀ। ਖਡੂਰ ਸਾਹਿਬ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਨੇ ਇੱਕ ਵਿੱਦਿਆ ਦਾ ਮਹਾਨ ਕੁੰਭ ਉੱਥੇ ਰਚਿਆ ਹੋਇਆ ਹੈ। ਇਹ ਤਿੰਨੇ ਹੀ ਸਿੰਘ, ਇਹਨਾਂ ਨੇ ਉੱਥੋਂ ਹੀ ਗੁਰਬਾਣੀ ਸੰਥਿਆ, ਕੀਰਤਨ, ਤਬਲਾ, ਸਾਰੀ ਸਿਖਲਾਈ ਉੱਥੋਂ ਪ੍ਰਾਪਤ ਕੀਤੀ ਹੈ। ਔਰ ਸਾਧ ਸੰਗਤ ਜੀ, ਪਿਛਲੇ ਤਕਰੀਬਨ 7-8 ਸਾਲ ਤੋਂ, 9 ਸਾਲ ਤੋਂ ਜਿੰਨਾ ਵੀ ਇਹ ਬੈਚ ਹੁੰਦਾ, ਉੱਥੇ ਜਿੰਨੇ ਬੱਚੇ ਹੁੰਦੇ ਨੇ, ਤਕਰੀਬਨ ਉਹਨਾਂ ਵਿੱਚੋਂ 20 ਬੱਚੇ ਹਰ ਸਾਲ ਆਪ ਸੰਗਤਾਂ ਵੱਲੋਂ ਇੱਥੋਂ ਸਪਾਂਸਰ ਕੀਤੇ ਜਾਂਦੇ ਨੇ। ਹਰ ਸਾਲ ਉਹਨਾਂ ਦਾ ਜੋ ਖਰਚਾ ਹੁੰਦਾ ਹੈ, ਉਹ ਇੱਥੋਂ ਸੰਗਤਾਂ ਵੱਲੋਂ ਦਿੱਤਾ ਜਾਂਦਾ ਹੈ। ਔਰ ਉੱਥੇ ਦੀ ਖਾਸੀਅਤ ਇਹ ਆ ਸਾਧ ਸੰਗਤ ਜੀ, ਕੇਵਲ ਇਹ ਨਹੀਂ ਵੀ ਕੀਰਤਨ ਸਿਖਾਤਾ, ਬਾਣੀ ਪੜ੍ਹਾਤੀ, ਇਹ ਤੇ ਵੱਡਮੁੱਲੀ ਦਾਤ ਹੈ, ਪਰ ਇਹਦੇ ਨਾਲ ਨਾਲ ਜਿਹੜੇ ਬੱਚੇ ਉੱਥੇ ਆਉਂਦੇ ਨੇ, ਉਹਨਾਂ ਨੂੰ ਅਕੈਡਮਿਕ ਵਿੱਦਿਆ ਵੀ ਨਾਲ ਦਿੱਤੀ ਜਾਂਦੀ ਹੈ। BA ਤੱਕ ਪੜ੍ਹਾਈ ਕਰਾਈ ਜਾਂਦੀ ਹੈ। ਨਾਲ ਨਾਲ ਸੰਗੀਤ, ਕਥਾ, ਹਰ ਤਰੀਕੇ ਨਾਲ ਬੱਚਿਆਂ ਨੂੰ ਟ੍ਰੇਨ ਕੀਤਾ ਜਾਂਦਾ। ਔਰ ਇਹਦੇ ਨਾਲ ਨਾਲ ਪਿਛਲੇ ਸਾਲ ਤੋਂ ਸਾਧ ਸੰਗਤ ਜੀ, ਉਹਨਾਂ ਵੱਲੋਂ ਇੱਕ ਹੋਰ ਬਹੁਤ ਬਹੁਤ ਸਾਲਾਂ ਤੋਂ ਇਹ ਕਾਰਜ ਕੀਤਾ ਜਾ ਰਿਹਾ ਹੈ, ਬੱਚੀਆਂ ਨੂੰ ਤਿਆਰ ਕਰਕੇ, ਉਹਨਾਂ ਦੀ ਕੋਚਿੰਗ ਕਰਕੇ ਪੁਲਿਸ ਵਿੱਚ ਭਰਤੀ ਕਰਾਉਣਾ। ਤਕਰੀਬਨ 650 ਦੇ ਕਰੀਬ ਉੱਥੋਂ ਦੀਆਂ ਬੱਚੀਆਂ ਜਿਹੜੀਆਂ ਨੇ, ਉੱਥੋਂ ਟ੍ਰੇਨਿੰਗ ਲੈ ਕੇ ਭਰਤੀ ਹੋ ਚੁੱਕੀਆਂ ਨੇ ਪੰਜਾਬ ਦੀਆਂ ਔਰ ਵੱਖਰੀਆਂ ਵੱਖਰੀਆਂ ਸਟੇਟਸ ਦੇ ਵਿੱਚ। ਔਰ ਪਿਛਲੇ ਸਾਲ ਤੋਂ ਤਕਰੀਬਨ ਮੈਨੂੰ ਲੱਗਦਾ ਬਈ 25 ਕੁ ਲੱਖ ਦੇ ਕਰੀਬ ਉਹਨਾਂ ਦਾ ਸਾਲ ਦਾ ਖਰਚਾ ਹੁੰਦਾ ਹੈ। ਉਹਨਾਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਉਹ ਵੀ ਇੱਥੇ ਆਪ ਸੰਗਤਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਉਹ ਪਿਛਲੇ ਸਾਲ ਤੋਂ ਆਪਾਂ ਸਪਾਂਸਰ ਕੀਤਾ ਉਹਨਾਂ ਨੂੰ, ਕਿਉਂਕਿ ਅੱਜ ਸਾਨੂੰ ਲੋੜ ਹੈ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਪੜ੍ਹ ਲਿਖ ਜਾਏ, ਪੜ੍ਹਨ ਲਿਖਣ ਦੇ ਨਾਲ ਉਹ ਗੁਰਮਤਿ ਦੇ ਧਾਰਨੀ ਹੋਣ। ਔਰ ਜਿੰਨੇ ਵੀ ਬੱਚੇ ਉੱਥੇ ਚਾਹੇ ਉਹ ਕੋਚਿੰਗ ਕਰਨ ਵਾਸਤੇ ਆਉਂਦੇ ਨੇ, ਕਿਸੇ ਨੇ ਭਾਵੇਂ ਪੁਲਿਸ ਵਿੱਚ ਜਾਣਾ, ਜਿਹੜੇ ਮਰਜ਼ੀ ਮਹਿਕਮੇ 'ਚ ਜਾਣਾ ਹੋਏ, ਉਹਨਾਂ ਨੂੰ ਗੁਰਬਾਣੀ ਸੰਥਿਆ ਜ਼ਰੂਰੀ ਹੈ। ਜਿਹੜੇ ਉੱਥੋਂ ਤਿਆਰ ਹੋ ਕੇ ਬੱਚੇ ਨਿਕਲਦੇ ਨੇ, ਕਿਤੇ ਨਾ ਕਿਤੇ ਗੁਰਮਤਿ ਦੀ, ਗੁਰਮੁਖਤਾਈ ਦੀ, ਗੁਰਸਿੱਖੀ ਦੀ ਕਣੀ ਉਹਨਾਂ ਦੇ ਅੰਦਰ ਜ਼ਰੂਰ ਹੁੰਦੀ ਹੈ। ਔਰ ਇਹਦੇ ਨਾਲ ਨਾਲ IAS, IAS, IPS ਜਿੰਨੇ ਵੀ ਤਕੜੇ ਤਕੜੇ ਰੈਂਕ ਨੇ, ਉਹਨਾਂ ਦੀ ਕੋਚਿੰਗ ਉੱਥੇ ਕਰਾਈ ਜਾਂਦੀ ਹੈ ਤੇ ਬਹੁਤ ਸਾਰੇ ਬੱਚੇ ਉੱਥੋਂ ਵੱਡੇ ਵੱਡੇ ਰੈਂਕਾਂ ਤੇ ਭਰਤੀ ਵੀ ਹੋ ਚੁੱਕੇ ਨੇ। ਬਹੁਤ ਮਹਾਨ ਸੇਵਾ ਕਰ ਰਹੇ ਨੇ ਉਹ। ਸੋ ਇਹ ਬੱਚੇ ਉੱਥੋਂ ਇਹਨਾਂ ਨੇ ਗੁਰਮਤਿ ਦੀ ਵਿੱਦਿਆ ਲਈ ਔਰ ਹੁਣ ਸੰਗਤਾਂ ਦੀ ਸੇਵਾ ਦੇ ਵਿੱਚ ਵਿਚਰ ਰਹੇ ਨੇ। ਪਹਿਲਾ ਇਹਨਾਂ ਦਾ ਇਹ ਸਫ਼ਰ ਹੈ ਕੈਨੇਡਾ ਦਾ। ਬਾਬਾ ਜੀ ਨੇ ਕਿਹਾ ਸੀ, ਆਪ ਸੰਗਤਾਂ ਵੱਲੋਂ ਇੱਥੋਂ ਇਹਨਾਂ ਨੂੰ ਸਪਾਂਸਰ ਭੇਜੀ ਗਈ ਸੀ। ਸੋ ਅੱਜ ਇਹਨਾਂ ਦਾ ਇਸ ਟੂਰ ਦਾ ਇਹ ਆਖਰੀ ਦਿਨ ਸੀ। ਬਹੁਤ ਪਿਆਰ ਦੇ ਨਾਲ ਇੰਨੇ ਦਿਨ ਇਹਨਾਂ ਨੇ ਸੁਖਮਨੀ ਸਾਹਿਬ ਦੀ ਸੇਵਾ ਵੀ ਕੀਤੀ ਹੈ ਔਰ ਬਹੁਤ ਬਹੁਤ ਸੰਗਤਾਂ ਵੱਲੋਂ ਧੰਨਵਾਦ ਕਰਦੇ ਹਾਂ ਔਰ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ। ਇਹਨਾਂ ਦੀ ਇਹ ਸ਼ੁਰੂਆਤ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਇਸ ਮਾਰਗ ਤੇ ਇਹਨਾਂ ਨੂੰ ਤਰੱਕੀਆਂ ਬਖਸ਼ਿਸ਼ ਕਰਨ। ਜਿੱਥੇ ਦੁਨਿਆਵੀ ਤਰੱਕੀਆਂ ਸਤਿਗੁਰੂ ਜੀ ਬਖਸ਼ੇ, ਉੱਥੇ ਨਾਮ ਸਿਮਰਨ ਦੀਆਂ ਤਰੱਕੀਆਂ ਵੀ ਬਖਸ਼ੇ ਸਤਿਗੁਰੂ ਗਰੀਬ ਨਵਾਜ।